Patiala ਲੋਕ ਸਭਾ ਹਲਕੇ ਤੋਂ ਬੀਜੇਪੀ ਦੀ ਉਮੀਦਵਾਰ ਪ੍ਰਨੀਤ ਕੌਰ ਵੱਲੋਂ ਸਮਾਣਾ ਪਹੁੰਚਣ ਤੇ ਕਿਸਾਨਾਂ ਵੱਲੋਂ ਉਹਨਾਂ ਦਾ ਜੰਮ ਕੇ ਵਿਰੋਧ ਕੀਤਾ ਗਿਆ, ਨਾਅਰੇਬਾਜ਼ੀ ਕੀਤੀ ਗਈ। ਪੁਲਿਸ ਨੇ ਕਿਸਾਨਾਂ ਨੂੰ ਹਿਰਾਸਤ ਵਿੱਚ ਵੀ ਲਿੱਤਾ, ਲੇਕਿਨ ਪੁਲਿਸ ਦੀ ਭਾਰੀ ਸੁਰੱਖਿਆ ਦੇ ਵਿੱਚ ਪ੍ਰਨੀਤ ਕੌਰ ਯੂਥ ਬੀਜੇਪੀ ਦੀ ਰੈਲੀ ਸੀ ਉਹ ਕਰਨ ਦੇ ਵਿੱਚ ਕਾਮਯਾਬ ਰਹੀ। ਭਾਰੀ ਗਿਣਤੀ ਦੇ ਵਿੱਚ ਯੂਥ ਇਸ ਰੈਲੀ ਵਿੱਚ ਪਹੁੰਚੇ। ਉਹਨਾਂ ਨੇ ਜਦ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਬੀਜੇਪੀ ਮੈਨੀਫੈਸਟੋ ਹੈ, ਉਸ ਦੇ ਵਿੱਚ ਜਿਹੜਾ ਹਰ ਵਰਗ ਦੇ ਲਈ ਧਿਆਨ ਰੱਖਿਆ ਗਿਆ ਹੈ, ਭਾਵੇਂ ਨੌਜਵਾਨ ਹੈ, ਭਾਵੇਂ ਉਹਦੇ ਵਿੱਚ ਔਰਤਾਂ ਹੈ, ਬਜ਼ੁਰਗ ਹੈ, ਸਭ ਦੇ ਲਈ ਕੇਂਦਰ ਸਰਕਾਰ ਨੇ ਉਸ ਦੇ ਵਿੱਚ ਸਭ ਨੂੰ ਸੁਵਿਧਾਵਾਂ ਦਿੱਤੀਆਂ ਜਾਣਗੀ। ਉਹਨਾਂ ਤੋਂ ਜਦ ਪੁੱਛਿਆ ਗਿਆ ਕਿ ਆਪ ਪਾਰਟੀ ਕੇ ਜਿਹੜੇ ਆਗੂ ਹੈ, ਦੋਸ਼ ਲਾਉਂਦੇ ਬੀਜੇਪੀ ਤੇ ਵੀ ਵੀ ਸਾਡੇ ਜਿਹੜੇ ਲੀਡਰ ਥੇ ਉਹਨਾਂ ਨੂੰ ਜੇਲ੍ਹ 'ਚ ਡੱਕਤਾ, ਤਾਂ ਉਹਨਾਂ ਨੇ ਕਿਹਾ ਕਿ ਆਪ ਪਾਰਟੀ ਕੀ ਪੰਜਾਬ ਦੀ ਸਰਕਾਰ ਨੇ ਵੀ ਵਰਕਰਾਂ ਨੂੰ ਵਿਜੀਲੈਂਸ ਘਰ ਘਰ ਭੇਜ ਕੇ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਹੈ, ਸਾਡੇ ਤੇ ਦੋਸ਼ ਲਾਉਂਦੇ ਹੈ। ਔਰ ਉਹਨਾਂ ਨੇ ਪੁੱਛਿਆ ਗਿਆ ਵੀ ਪਟਿਆਲਾ ਤੋਂ ਰੇਲ ਲਾਈਨ ਜਾਖਲ ਤੱਕ ਨਹੀਂ ਆਈ ਤੁਹਾਡੇ ਵੀਹ ਸਾਲ ਦੇ ਦੌਰਾਨ, ਤਾਂ ਉਹਨਾਂ ਨੇ ਕਿਹਾ ਕਿ ਮੇਰੇ ਵੱਲੋਂ ਸਰਵੇ ਕਰਾਇਆ ਗਿਆ ਸੀ, ਲੇਕਿਨ ਇਹ ਰਸਤਾ ਜਿਹੜਾ ਸੀ ਮੁਨਾਫੇ ਵਾਲਾ ਨਹੀਂ ਸੀ, ਕੇਂਦਰ ਨੇ ਇਸ ਨੂੰ ਇਸ ਕਰਕੇ ਪਾਸ ਨਹੀਂ ਕੀਤਾ। ਦੂਜਾ ਉਹਨਾਂ ਨੇ ਪੁੱਛਿਆ ਘੱਗਰ ਦਾ ਜਿਹੜਾ ਮਸਲਾ ਹੈ, ਉਹ ਗੰਭੀਰ ਸਮੱਸਿਆ ਕਿਸਾਨਾਂ ਦੀ, ਤੇ ਉਹਨਾਂ ਨੇ ਕਿਹਾ ਕਿ ਇਸ ਦੇ ਲਈ ਵੀ ਮੇਰੇ ਵੱਲੋਂ ਪਟਿਆਲਾ ਹਲਕੇ ਵਿੱਚ ਕੰਮ ਸ਼ੁਰੂ ਕਰ ਦਿੱਤਾ ਸੀ, ਸੰਗਰੂਰ ਹਲਕੇ ਵਿੱਚ ਜਾ ਕੇ ਕੰਮ ਬੰਦ ਹੋ ਗਿਆ, ਲੇਕਿਨ ਮੈਂ ਨੂੰ ਜੇ ਲੋਕ ਮੌਕਾ ਦੇਣਗੇ ਤਾਂ ਮੈਂ ਇਸ ਹਲਕੇ ਦੇ ਵਿੱਚ ਵਿਕਾਸ ਕਾਰਜ ਕਰਾਂਗੀ।
ਸਾਡੇ ਨਾਲ ਸਰਕਾਰਾਂ ਕੀ ਕੋਈ ਕਰਦੀਆਂ ਨੇ ਪਈਆਂ, ਅਸੀਂ ਤੇ ਵਿਰੋਧ ਬੀਜੇਪੀ ਦਾ ਕਰਾਂਗੇ ਹੀ ਕਰਾਂਗੇ।
ਸਾਰਾ ਪੰਜਾਬ ਦੁੱਖ ਕਰਿਆ ਭਾਜਪਾ ਨੇ। ਭਾਜਪਾ ਦੇ ਵਿਰੋਧ ਦੇ ਵਿੱਚ ਸਾਰੇ ਕਿਸਾਨ ਖੜੇ ਨੇ। ਕਿਸਾਨਾਂ ਨਾਲ ਹੁਣ ਵੀ ਗ੍ਰਿਫਤਾਰੀ ਦਾ ਬੱਸ ਭਰ ਲਈ ਹੈ, ਡੰਡੇ ਮਾਰ ਰਹੀ ਹੈ। ਇੱਕ ਮਹਾਰਾਣੀ, ਇੱਕ ਮਹਾਰਾਣੀ ਕੱਲੀ ਪਿੱਛੇ ਸਾਡਾ ਕਿਸਾਨ, ਹਜ਼ਾਰੀ ਕਿਸਾਨ ਹੈ ਜਿਹੜਾ ਸੜਕਾਂ ਤੇ ਖੜਾ ਹੈ, ਸੜਕਾਂ ਤੇ ਲਟਿਆ ਰਿਹਾ ਹੈ।
ਪ੍ਰਚਾਰ ਸ਼ੁਰੂ ਹੈ, ਵਧੀਆ ਚੱਲ ਰਿਹਾ ਹੈ। ਦੇਖੋ, ਜਿਹੜੇ ਮੁੱਦੇ ਨੇ, ਮੇਨ ਦਸ ਗੱਲਾਂ ਨੇ, ਜਿਹੜੇ ਵਿੱਚ ਹਰ ਇੱਕ ਜਿਹੜਾ ਵਰਗ ਹੈ, ਗਰੀਬ ਤੋਂ ਲੈ ਕੇ ਅ- ਉੱਪਰ IT ਤੱਕ, ਉਸ ਵਰਗ ਦੇ ਵਿੱਚ ਜੋ ਉਹਨਾਂ ਦੀਆਂ ਲੋੜਾਂ ਨੇ, ਜੋ ਉਸ ਵਰਗ ਨੂੰ ਉੱਪਰ ਚੱਕਣ ਚੱਕਣਾ ਹੈ, ਉਹਦੇ ਮੈਨੀਫੈਸਟੋ ਦੇ ਵਿੱਚ ਸੋਚ ਕੇ ਇੱਕ ਇੱਕ ਚੀਜ਼ ਨੂੰ ਕਿਸ ਤਰ੍ਹਾਂ ਲਾਗੂ ਕਰਨਾ ਹੈ, ਉਹ ਮੈਨੀਫੈਸਟੋ ਰਿਲੀਜ਼ ਕੀਤਾ ਹੈ। ਇਹ ਮੋਦੀ ਜੀ ਦੀ ਗਾਰੰਟੀ ਹੈ। ਮੈਂ ਤਾਂ ਕਹਿੰਦੀ ਹਾਂ ਹਰ ਇੱਕ ਬੰਦੇ ਨੂੰ ਆਪਣੀ ਗੱਲ ਰੱਖਣ, ਚਾਹੇ ਉਹ ਵਿਰੋਧ ਕਰਨ, ਚਾਹੇ ਉਹ ਬੋਲ ਕੇ ਰੱਖਣ, ਉਹਨਾਂ ਦਾ ਹੱਕ ਹੈਗਾ। ਸਾਡਾ ਹੱਕ ਹੈਗਾ ਕਿ ਅਸੀਂ ਆਪਣੀ ਪਾਰਟੀ ਵੱਲੋਂ, ਆਪਣੇ ਵੱਲੋਂ ਅਸੀਂ ਆਪਣੀ ਗੱਲ ਕਰ ਸਕੀਏ। ਸਭ ਨੂੰ ਕਰਨੀ ਚਾਹੀਦੀ ਹੈ ਗੱਲ, ਔਰ ਫਿਰ ਲੋਕ ਫਤਵਾ ਦੇਣਗੇ, ਜੋ ਮਰਜ਼ੀ ਦੇਣ। ਅਕਾਲੀ ਦਲ ਬੀਜੇਪੀ ਵੱਲੋਂ ਆਪਣੇ ਆਪ ਵੱਲੋਂ, ਕਾਂਗਰਸ ਵੱਲੋਂ, ਸਾਰਿਆਂ ਵੱਲੋਂ ਜੋ ਉਹਨਾਂ ਨੂੰ ਆਪਣਾ ਬੈਸਟ ਕੈਂਡੀਡੇਟ ਲੱਗਦਾ ਉਹ ਭੇਜਦੇ ਨੇ। ਲੜਾਈ ਹੋਏਗੀ, ਲੜਾਈ ਇਹਦਾ ਮਤਲਬ ਕਿ ਅਸੀਂ ਪੋਲੀਟੀਕਲ ਸਿਆਸੀ ਲੜਾਈ ਲੜਾਂਗੇ, ਸਾਰੇ ਗੱਲ ਦੱਸਾਂਗੇ ਔਰ ਉਹਦੇ ਵਿੱਚ ਲੋਕ ਹੀ ਫਤਵਾ ਦੇਣਗੇ। ਇਹਦੇ ਵਿੱਚ ਸਾਨੂੰ ਇਹ ਨਹੀਂ ਦੇਖਣਾ ਚਾਹੀਦਾ ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਹੈ ਕੀ। ਉਹ ਪਾਰਟੀ ਦਾ ਚਿਹਰਾ ਹੈ, ਪਾਰਟੀ ਦੀਆਂ ਨੀਤੀਆਂ ਤੇ ਲੜ। ਜੋ ਰੇਲ ਦਾ ਮਸਲਾ ਸੀ, ਤਿੰਨ ਵਾਰੀ ਇਹਦਾ ਸਰਵੇ ਕਰਵਾਇਆ, ਸਰਵੇ ਬਿਨਾਂ ਨਹੀਂ ਆ ਸਕਦਾ ਔਰ ਆਪ ਜਾ ਕੇ ਕਰਵਾਇਆ, ਪਰ ਉਸ ਸਰਵੇ ਦੇ ਵਿੱਚ ਰੇਲਵੇ ਨੂੰ ਇਹ ਠੀਕ ਨਹੀਂ ਲੱਗਦਾ ਸੀ ਕਿ ਇੱਥੋਂ ਸਾਨੂੰ ਕੋਈ ਮੁਨਾਫਾ ਹੋਊਗਾ।
ਮੈਡਮ, ਹਾਈਵੇ ਤੇ ਵੀ ਕੱਟ ਗਿਆ ਸਮਾਣਾ, ਸਮਾਣਾ ਤੋਂ ਹਾਈਵੇ ਤੇ ਵੀ ਕੱਟ ਗਿਆ, ਪਾਤੜਾਂ ਨੂੰ ਮਿਲ ਗਿਆ, ਪਸਿਆਣੇ ਪਟਿਆਲੇ ਨਿਕਲ ਗਿਆ, ਸਮਾਣੇ ਵਾਲੇ ਤਾਂ ਬਿਲਕੁਲ ਪਾਸੇ ਹੋ ਗਏ ਹੈ।
ਕਿ ਅਸੀਂ ਸਮਾਣੇ ਦਾ ਪਹਿਲਾਂ ਹੀ ਮਹਾਰਾਜ ਸਾਹਿਬ ਨੇ ਬੜਾ ਸੋਹਣਾ ਹਾਈਵੇ ਬਣਾਇਆ ਸੀ ਪਟਿਆਲੇ ਤੋਂ ਸਮਾਣੇ ਤੱਕ। ਦੇਖੋ, ਇਹ ਜਿਹੜੀ ਇਹ ਜਿਹੜੀ ਹਾਈਵੇਜ਼ ਨੇ ਜਿਹੜੇ ਇਹ ਸਾਰੇ ਦੇਸ਼ ਨੂੰ ਜੋੜ ਰਹੇ ਨੇ, ਇੱਕ ਪਲਾਨ ਨਾਲ ਚੱਲ ਰਹੇ ਨੇ। ਘੱਗਰ ਦਾ ਕੰਮ ਸ਼ੁਰੂ ਹੋ ਗਿਆ ਸੀ, ਪੂਰੀ ਤਰ੍ਹਾਂ ਇਹਨੂੰ ਚੱਕਿਆ ਹੋਇਆ ਸੀ, ਫਿਰ ਦਸ ਸਾਲਾਂ ਲਈ ਬ੍ਰੇਕ ਪੈ ਗਿਆ ਕਿਉਂਕਿ ਅਕਾਲੀ ਸਰਕਾਰ ਆ ਗਈ ਹੈ।
ਮੈਂ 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 ਦੇ
ਇਹ ਹੈ ਕਿ ਇਹ ਜਿਹੜਾ ਕੰਮ ਹੈ, ਇੱਕ ਦੂਜੇ ਨੂੰ ਰਲ ਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਮੇਰਾ ਇਹ ਸੂਬਾ, ਮੇਰਾ ਇਹ, ਮੇਰਾ ਇਹ। ਇਹ ਲੋਕਾਂ ਦੇ ਹਿੱਤ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ, ਪਹਿਲੇ ਵੀ ਕੀਤਾ ਸੀ। ਤਾਂ ਇਹ ਕਿਹੜਾ ਧੱਕਾ ਕਰ ਰਹੀ ਹੈ ਜਿਹੜੇ ਲੀਡਰ ਅੰਦਰ ਕਰ ਰਹੇ ਨੇ? ਜਿਹੜਾ ਛੋਟਾ ਛੋਟਾ ਉਹ ਤਾਂ ਲੀਡਰ ਗਏ, ਉਹਨਾਂ ਦੇ ਤਾਂ ਪਿੱਛੇ ਸਾਰੀ ਦੁਨੀਆ ਇਹਨਾਂ ਦੀ ਪਾਰਟੀ ਖੜੀ ਹੈ। ਸਾਡੇ ਜਿਹੜੇ ਛੋਟੇ ਛੋਟੇ ਬੰਦੇ ਅੰਦਰ ਕੀਤੇ ਹੈ, ਉਹ ਲੀਡਰਾਂ ਮੁਤਾਬਕ ਨਹੀਂ ਹੈ। ਇਹਨਾਂ ਨੇ ਨਹੀਂ ਸੋਚਿਆ ਘਰ ਘਰ ਵਿਜੀਲੈਂਸ, ਘਰ ਘਰ ਵਿਜੀਲੈਂਸ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.